ਇਹ ਆ ਜੀ ਉੱਨੀ ਸਾਲਾਂ ਦੀ ਕੁੜੀ ਅਮੇਲੀ, ਸਵੀਡਨ ਦੀ ਇਹ ਰਹਿਣ ਵਾਲੀ ਆ। ਕਿਸੇ ਐਕਸੀਡੈਂਟ ਵਿੱਚ ਇਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਜਿਹਦੇ ਕਾਰਨ ਇਹ ਕਾਫੀ ਸਾਲਾਂ ਤੋਂ ਵੀਲ ਚੇਅਰ ਤੇ ਸੀ ਤੇ ਵੀਲ ਚੇਅਰ ਤੇ ਹੀ ਰਹਿੰਦੀ ਸੀ ਤੇ ਨਾ ਇਹ ਚੱਲ ਸਕਦੀ ਸੀ, ਨਾ ਤੁਰ ਸਕਦੀ ਸੀ। ਫਿਰ ਇੱਕੋ ਦਮ ਇਹਨੇ ਸਾਰੀ ਦੁਨੀਆ ਨੂੰ ਮਤਲਬ ਚੌਂਕਾਤਾ, ਕਿਉਂਕਿ ਇਹਨੇ ਜਿਹੜਾ ਸੂਟ ਪਾ ਲਿਆ ਤੇ ਇਹ ਸੂਟ ਨੂੰ ਪਾਉਣ ਤੋਂ ਬਾਅਦ ਇਹ ਮਤਲਬ ਤੁਰਨ ਫਿਰਨ ਲੱਗ ਗਈ, ਘੁੰਮਣ ਲੱਗ ਗਈ। ਇਹ ਸੂਟ ਦਾ ਨਾਂ ਹੈਗਾ ਮੌਲੀ ਸੂਟ। ਨੂੰ ਇੱਕ ਸਵੀਡਨ ਦੀ ਕੰਪਨੀ ਨੇ ਬਣਾਇਆ ਵਾ, ਜਿਹਦਾ ਨਾਂ ਹੈਗਾ ਰਿਮੋਸ਼ਨ ਕੰਪਨੀ ਦਾ ਨਾਮ ਆ ਤੇ ਮੌਲੀ ਇਹ ਸੂਟ ਦਾ ਨਾਮ। ਇਹ ਸੂਟ ਬਿਨਾਂ ਕਿਸੇ ਦਵਾਈ ਤੋਂ ਤੇ ਬਿਨਾਂ ਕਿਸੇ ਸਰਜਰੀ ਤੋਂ ਕੰਮ ਕਰਦਾ ਵਾ। ਬਸ ਜਿਹੜਾ ਇਹ ਸੂਟ ਨੂੰ ਪਾ ਲੈਣਾ ਵਾ ਤੇ ਬੰਦਾ ਜਿਹੜਾ ਪਹਿਲਾਂ ਵਾਂਗ ਨਾਰਮਲ ਹੋ ਜਾਊ। ਇਹ ਸੂਟ ਦੇ ਵਿੱਚ ਅਠਵੰਜਾ ਤਰ੍ਹਾਂ ਦੇ ਇਲੈਕਟ੍ਰੋਡਸ ਲੱਗੇ ਹੋਏ ਆ, ਜਿਹੜੇ ਕਿ ਸਰੀਰ ਨੂੰ ਤੋਰਨ ਦਾ ਕੰਮ ਕਰਦੇ, ਜਿਹੜੇ ਕਿ ਲੋ ਫ੍ਰੀਕੁਐਂਸੀ ਇਲੈਕਟ੍ਰੀਕਲ ਸਟਿਮੂਲੇਸ਼ਨ ਦੇ ਕੇ ਜਿਹੜਾ ਸਰੀਰ ਨੂੰ ਤੋਰਦੇ। ਇਹ ਜਿਹੜਾ ਮਸਲ ਇੱਕ ਥਾਂ ਤੇ ਆਪਣੇ ਰੋਕ ਜਾਂਦੇ ਆ, ਮਸਲਾਂ ਦੀ ਜਿਹੜੀ ਜਕੜਨ ਨੂੰ ਉਹਨੂੰ ਘੱਟ ਕਰਦਾ ਇਹ ਸੂਟ। ਉਦੋਂ ਪਤਾ ਲੱਗਾ ਜਦੋਂ ਇਸ ਅਮੇਲੀ ਕੁੜੀ ਨੇ ਆਪਣੀ ਵੀਡੀਓ ਬਣਾ ਕੇ ਟਿਕਟੌਕ ਤੇ ਪਾਤੀ ਤੇ ਉਹ ਵੀਡੀਓ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਗਈ, ਕਰੋੜਾਂ 'ਚ ਵਿਊ ਉਹਦੇ ਚੱਲ ਗਏ। ਅੱਠ ਲੱਖ ਰੁਪਏ ਇਸ ਸੂਟ ਦੀ ਕੀਮਤ ਆ ਜਿਹੜਾ ਇਸ ਕੁੜੀ ਨੇ ਪਾਇਆ। ਬਹੁਤ ਸਾਰੇ ਲੋਕਾਂ ਦੀ ਉਮੀਦ ਜਾਗ ਗਈ ਆ ਕਿ ਸ਼ਾਇਦ ਅਸੀਂ ਵੀ ਜਿਹੜਾ ਵੀਲ ਚੇਅਰ ਤੋਂ ਉੱਠ ਕੇ ਤੇ ਆਪਣੀ ਨਾਰਮਲ ਜ਼ਿੰਦਗੀ ਜਿਹੜੀ ਜੀ ਸਕਦੇ ਆ ਤੇ ਅਸੀਂ ਵੀ ਤੁਰ ਫਿਰ ਸਕਦੇ।